ਉਹਨਾਂ ਨੂੰ ਅਸੀਂ ਸੱਦਾ ਪੱਤਰ ਦੇ ਕੇ ਆਏ ਹਾਂ, ਇਨਵੀਟੇਸ਼ਨ ਕਾਰਡ ਦੇ ਕੇ ਆਏ ਹਾਂ। ਜੋ ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦਾ 350 ਸਾਲਾ ਸ਼ਹੀਦੀ ਪੁਰਬ ਜਿਹੜਾ ਮਨਾ ਰਹੇ ਹਾਂ, ਉਹਦੇ ਜਿਹੜੇ ਸਮਾਗਮ ਨੇ ਉਹ 25 ਅਕਤੂਬਰ ਤੋਂ ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ ਤੇ ਰਕਾਬਗੰਜ ਸਾਹਿਬ ਤੋਂ ਸ਼ੁਰੂ ਹੋ ਚੁੱਕੇ ਨੇ। ਪੂਰਾ ਮਹੀਨਾ ਅਲੌਕਿਕ ਕੀਰਤਨ, ਸਮਾਗਮ, ਦੀਵਾਨ ਸਜਣਗੇ। ਜਿੱਥੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉਹਨਾਂ ਪਿੰਡਾਂ ਦੇ ਵਿੱਚ ਵੀ ਤੇ ਪੂਰਾ ਮਹੀਨਾ ਚੱਲਣਗੇ। ਸੋ ਮਾਣਯੋਗ ਰਾਸ਼ਟਰਪਤੀ ਜੀ ਨੂੰ ਅਸੀਂ 18 ਨਵੰਬਰ ਤੋਂ 25 ਨਵੰਬਰ ਤੱਕ ਉਹਨਾਂ ਨੂੰ ਅਸੀਂ ਇਹ ਕਿਹਾ ਕਿ ਕੋਈ ਵੀ ਤੁਹਾਨੂੰ ਦਿਨ ਇਹਦੇ ਵਿੱਚੋਂ ਤੁਸੀਂ ਆਪਣੇ ਸਕੇਜੂਲ ਮੁਤਾਬਕ ਦੇਖ ਲਿਓ ਤੇ ਤਾਂ ਕੋਈ ਵੀ ਦਿਨ ਜਦੋਂ ਜਿਹੜਾ ਉਹ ਫਾਈਨਲ ਕਰਨਗੇ, ਅਸੀਂ ਉਹਨਾਂ ਦਾ ਉੱਥੇ ਪੰਜਾਬ ਦੇ ਵਿੱਚ ਸਵਾਗਤ ਕਰਾਂਗੇ। ਤੇ ਉਹਨਾਂ ਨੂੰ ਵੈਸੇ ਤਾਂ ਉਹਨਾਂ ਨੂੰ ਸਾਰਾ ਪਤਾ ਹੈ, ਕਿਉਂਕਿ ਉਹ ਬਹੁਤ ਖੁਦ ਵੀ ਬਹੁਤ ਜਿਹੜਾ ਧਾਰਮਿਕ ਖਿਆਲਾਂ ਦੇ ਨੇ। ਇਸ ਤੋਂ ਪਹਿਲਾਂ ਵੀ ਜਿਸ ਵੇਲੇ ਪੰਜਾਬ ਦੇ ਵਿੱਚ ਉਹ ਆਏ ਸੀਗੇ, ਦਰਬਾਰ ਸਾਹਿਬ ਦੇ ਵਿੱਚ ਉਹਨਾਂ ਨੇ ਲਗਭਗ 2 ਘੰਟੇ ਬਿਤਾਏ ਸੀਗੇ, ਜਿਹਦੇ ਵਿੱਚ ਲੰਗਰ ਵੀ ਛਕਿਆ ਸੀ, ਕੀਰਤਨ ਵੀ ਸਰਵਣ ਕੀਤਾ ਸੀ। ਸੋ ਅਸੀਂ ਰਾਸ਼ਟਰਪਤੀ ਜੀ ਨੂੰ ਇਹ ਕਿਹਾ ਕਿ ਜੋ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਹੈ, ਐਸੀਆਂ ਮਿਸਾਲਾਂ ਬਹੁਤ ਰੇਅਰ ਨੇ, ਬਹੁਤ ਘੱਟ ਮਿਲਦੀਆਂ ਨੇ ਕਿ ਮਾਨਵਤਾ ਲਈ ਇੱਕ ਆਪਣਾ ਸੀਸ ਦੇ ਦੇਣਾ। ਸੋ ਪੂਰੇ ਦੇਸ਼ ਦੇ ਸਾਰੇ ਰਾਜਾਂ ਦੇ ਮੁੱਖ ਮੰਤਰੀ ਸਾਹਿਬਾਨ, ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਜਾਂ ਨਾਨਕ ਲੇਵਾ ਜਿਹੜੀ ਸੰਗਤ ਹੈ, ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ। ਅਸੀਂ ਸਾਰੇ ਐਮਬੈਸਡਰਸ ਜਿਹੜੇ ਐਮਬੈਸੀਆਂ ਦੇ ਨੇ, ਉਹਨਾਂ ਨੂੰ ਉੱਥੇ ਬੁਲਾ ਰਹੇ ਹਾਂ। ਅਨੰਦਪੁਰ ਸਾਹਿਬ 23, 24, 25 ਤੇ ਨੂੰ ਜਿਹੜੇ ਮੇਨ ਫੰਕਸ਼ਨ ਹੋਣਗੇ। 24 ਨਵੰਬਰ ਨੂੰ ਵਿਧਾਨ ਸਭਾ ਦਾ ਸੈਸ਼ਨ ਵੀ, ਇੱਕ ਰੋਜ਼ਾ ਜਿਹੜਾ ਸੈਸ਼ਨ ਹੈ, ਉਹ ਵੀ ਅਨੰਦਪੁਰ ਸਾਹਿਬ ਵੀ ਹੋਊਗਾ। ਸੋ ਸਾਨੂੰ ਸਾਡਾ ਵਿਰਸਾ, ਸਾਡੇ ਪੁਰਖਿਆਂ ਦੀਆਂ ਸ਼ਹਾਦਤਾਂ ਜਿਹੜੀਆਂ ਨੇ, ਉਹਨਾਂ ਨੂੰ ਯਾਦ ਵੀ ਰੱਖਣਾ ਚਾਹੀਦਾ ਔਰ ਅਗਲੀ ਪੀੜ੍ਹੀ ਤੱਕ ਪਹੁੰਚਾਉਣਾ ਚਾਹੀਦਾ, ਤਾਂ ਕਿ ਇਹ ਪਤਾ ਲੱਗ ਸਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿ ਜਿਹੜੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਇਹ ਰੁਤਬੇ ਮਿਲੇ ਨੇ, ਚਾਹੇ ਉਹ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ, ਸ਼੍ਰੀ ਗੁਰੂ ਹਰਗੋਬਿੰਦ ਜੀ ਜਿਹੜੇ ਛੇਵੇਂ ਪਾਤਸ਼ਾਹ, ਉਹਨਾਂ ਨੂੰ ਗਵਾਲੀਅਰ ਦੇ ਕਿਲ੍ਹਿਆਂ 'ਚ ਕੈਦ ਕਰਨਾ, ਫਿਰ 52 ਰਾਜਿਆਂ ਸਮੇਤ ਉਹਨਾਂ ਨੂੰ ਉਹਨਾਂ ਵੱਲੋਂ ਜਿਹੜਾ ਬਾਹਰ ਆਉਣਾ। ਸੋ ਗੁਰੂ ਤੇਗ ਬਹਾਦਰ ਜੀ ਦੇ, ਮੈਂ ਰਾਸ਼ਟਰਪਤੀ ਜੀ ਨੂੰ ਇਹ ਦੱਸਿਆ ਕਿ ਸਭ ਤੋਂ ਵੱਧ ਸ਼ਹਾਦਤ ਜਿਹੜੀ ਹੈ ਗੁਰੂ ਤੇਗ ਬਹਾਦਰ ਜੀ ਦੇ ਖਾਨਦਾਨ 'ਚ ਹੋਈ ਹੈ। ਪੋਤਿਆਂ ਤੱਕ ਦੀਆਂ ਸ਼ਹਾਦਤਾਂ, ਜਿਹੜੀਆਂ ਚਾਰੋਂ ਸਾਹਿਬਜ਼ਾਦੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰੀ ਜੀ ਤੇ ਉਹਨਾਂ ਦੇ ਜਿੰਨੇ ਵੀ ਪੜਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ, ਇਹ ਇਸ ਤਰ੍ਹਾਂ ਦੀ ਮਤਲਬ ਸ਼ਹਾਦਤ ਵਾਲੀ ਪਰਿਵਾਰ ਕੋਈ ਹਿਸਟਰੀ 'ਚ ਕਿਤੇ ਮਿਸਾਲ ਮਿਲਦੀ ਨਹੀਂ। ਸੋ ਮੈਨੂੰ ਉਮੀਦ ਹੈ ਕਿ ਰਾਸ਼ਟਰਪਤੀ ਜੀ ਉੱਥੇ ਆ ਕੇ ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਲੈਣਗੇ ਤੇ
प्रधानमंत्री जी से भी मुलाकात के लिए उनको भी आमंत्रित किया।
ਹਾਂਜੀ, ਪ੍ਰਧਾਨ ਮੰਤਰੀ ਜੀ ਤੋਂ ਵੀ ਟਾਈਮ ਮੰਗਿਆ ਹੋਇਆ। ਜਦੋਂ ਉਹਨਾਂ ਨੇ ਟਾਈਮ ਦਿੱਤਾ ਤਾਂ ਮੈਂ ਉਹਨਾਂ ਨੂੰ ਵੀ ਖੁਦ ਸੱਦਾ ਪੱਤਰ ਦੇਣ ਆਊਂਗਾ, ਤਾਂ ਕਿ ਇਹਨੂੰ ਅਸੀਂ ਮਨੁੱਖੀ ਅਧਿਕਾਰ ਦਿਵਸ ਦੇ ਤੌਰ ਤੇ ਮਨਾਉਣਾ ਚਾਹੁੰਦੇ ਹਾਂ ਪੂਰੇ ਦੇਸ਼ 'ਚ, ਕਿਉਂਕਿ ਕਸ਼ਮੀਰ ਤੋਂ ਅਸੀਂ ਸ਼ੁਰੂ ਕਰਾਂਗੇ। ਸਾਡੇ ਕਾਫਲੇ ਜਿਹੜੇ ਜਿਹੜੇ ਚੱਲਣਗੇ, ਧਾਰਮਿਕ ਯਾਤਰਾਵਾਂ ਕਸ਼ਮੀਰ ਤੋਂ ਸ਼ੁਰੂ ਹੋਣਗੇ, ਮਾਝੇ ਤੋਂ ਸ਼ੁਰੂ ਹੋਣਗੇ, ਮਾਲਵੇ ਤੋਂ ਸ਼ੁਰੂ ਹੋਣਗੇ, ਦੁਆਬੇ ਤੋਂ, ਸਾਰੇ ਅਨੰਦਪੁਰ ਸਾਹਿਬ ਇਕੱਠੇ ਹੋਵਾਂਗੇ। ਉਸ ਤੋਂ ਬਾਅਦ ਫਿਰ ਅਨੰਦਪੁਰ ਸਾਹਿਬ ਦੇ ਵਿੱਚ 25 ਤਰੀਕ ਨੂੰ ਭੋਗ ਪੈ ਜਾਣਗੇ। ਉਸ ਤੋਂ ਬਾਅਦ ਫਿਰ ਚਾਂਦਨੀ ਚੌਂਕ ਵੱਲ ਨੂੰ ਕੂਚ ਕੀਤਾ ਜਾਊਗਾ, ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਸੀ।
श्रीनगर जाएंगे कश्मीर।
ਹਾਂਜੀ, ਸ਼੍ਰੀਨਗਰ ਤੋਂ ਸ਼ੁਰੂ ਕਰਾਂਗੇ, ਜਾਵਾਂਗੇ ਅਸੀਂ ਤੇ ਸਾਰਾ ਉਹਦਾ ਜਿਹੜਾ ਸਕੇਜੂਲ ਹੈ, ਕਿੰਨੀ ਤਰੀਕ ਨੂੰ ਕਿੱਥੇ ਪਹੁੰਚੂਗਾ ਕਾਫਲਾ ਔਰ ਜਿੱਥੇ ਜਿੱਥੇ ਉਹਨਾਂ ਨੇ ਮੁਕਾਮ ਕਰਨਾ ਹੈ, ਜਿੱਥੇ ਜਿੱਥੇ ਠਹਿਰਨਾ ਹੈ, ਉਹਨਾਂ ਅਸੀਂ ਕੋਸ਼ਿਸ਼ ਇਹੀ ਕਰਾਂਗੇ ਕਿ ਜਿਹੜੇ ਰੂਟ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਚੱਲਦੇ ਰਹੇ ਹੈ, ਉਹਨਾਂ ਰੂਟਾਂ ਨੂੰ ਫੋਲੋ ਕੀਤਾ ਜਾਵੇ, ਤਾਂ ਕਿ ਉਹਨਾਂ ਦੀ ਜਿਹੜੀ 350 ਸਾਲਾ ਸ਼ਹਾਦਤ ਹੈ, ਉਹਨੂੰ ਅਸੀਂ ਸੱਚੀ ਸੁੱਚੀ ਸ਼ਰਧਾਂਜਲੀ ਦੇ ਸਕੀਏ।
SIR ਨੂੰ ਲੈ ਕੇ ਅੱਜ ਇਲੈਕਸ਼ਨ ਕਮਿਸ਼ਨ ਐਲਾਨ ਕਰੇਗਾ ਬਾਕੀ।
प्रेस कॉन्फ्रेंस
ਰਾਜਨੀਤਿਕ ਦੀ ਜਿਹੜੀਆਂ ਗੱਲਾਂ ਆਪਾਂ ਕਦੇ ਫਿਰ ਕਰ ਲਾਂਗੇ। ਰਾਸ਼ਟਰਪਤੀ ਭਵਨ 'ਚ ਖੜੇ ਹਾਂ, ਇਹ ਨਿਊਟਰਲ ਪਲੇਸ ਹੈ। ਤੇ
ਤੇ ਇੱਕ ਇੱਕ ਸਰ, ਇਹਦੇ ਨਾਲ ਹੀ ਸਵਾਲ ਹੈ ਗੁਰੂ ਤੇਗ ਬਹਾਦਰ ਨੇ, ਇਹ ਸਾਰੇ CM ਨੂੰ ਹੋ ਗਿਆ ਸੱਦਾ ਪੱਤਰ?
ਹਾਂਜੀ, ਸਾਰੇ ਦੇਸ਼ ਦੇ ਜਿੰਨੇ ਵੀ CM ਨੇ ਜਾਂ ਜਿਹੜੇ UT ਦੇ ਜਿਹੜੇ ਗਵਰਨਰਸ ਨੇ ਜਾਂ ਲੈਫਟੀਨੈਂਟ ਗਵਰਨਰ ਨੇ, ਸਾਰਿਆਂ ਨੂੰ ਅਸੀਂ ਸੱਦਾ ਪੱਤਰ ਦੇਵਾਂਗੇ ਔਰ ਪਹੁੰਚ ਗਿਆ ਉਹਨਾਂ ਕੋਲ ਸੱਦਾ ਪੱਤਰ।
ਕਿੰਨੇ ਕੁ?
तो मान साहब, 23, 24, 25 को ही 3 दिन में से ही आमंत्रित किया
ਸਰ, ਫੋਰਨ ਡੈਲੀਗੇਟਸ ਨੂੰ ਵੀ?
ਉਹ 3 ਦਿਨ ਅਨੰਦਪੁਰ ਸਾਹਿਬ ਹੈ, ਬਾਕੀ ਸਮਾਗਮ ਤਾਂ 110 ਪਿੰਡ ਤੇ 40 ਦੇ ਕਰੀਬ ਕਸਬੇ, ਜਿੱਥੇ ਜਿੱਥੇ ਗੁਰੂ ਸਾਹਿਬ ਗਏ, ਚਾਹੇ ਉਹ ਤਰਨਤਾਰਨ ਸਾਹਿਬ ਹੈ, ਚਾਹੇ ਤਲਵੰਡੀ ਸਾਬੋ ਹੈ, ਪਟਿਆਲਾ ਹੈ, ਮਾਲਵੇ ਦੇ ਬਹੁਤ ਸਾਰੇ ਪਿੰਡ ਨੇ ਜਿਹਦੇ ਵਿੱਚ ਮੂਲੋਵਾਲ ਧੂਰੀ ਹਲਕੇ 'ਚ ਪੈਂਦਾ ਤੇ ਫਰਵਾਹੀ, ਸੇਖਾ, ਹੰਡਿਆਇਆ।
गया।
ਸੋ ਉਹ ਸਾਰਾ ਰਿਕਾਰਡ ਅਸੀਂ ਜਿਹੜੇ ਸਿੱਖ ਵਿਦਵਾਨਾਂ ਤੋਂ ਅਸੀਂ ਲਿਆ ਉਹਨਾਂ ਦੇ ਰੂਟ ਦਾ ਜੋ, ਔਰ ਸਾਰੀ ਜਿਹੜੀ ਮਹਾਂਪੁਰਖ ਜਿਹੜੇ ਮੈਂ ਆਪਣੇ ਗ੍ਰਹਿ ਵਿਖੇ ਉਹਨਾਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੁਣੀ ਗਿਆਨੀ ਬੰਦੇ ਹੋ, ਤੁਸੀਂ ਮਰਿਆਦਾ ਦਾ ਖਿਆਲ ਰੱਖ ਕੇ ਤੁਸੀਂ ਅੱਗੇ ਲੱਗੋ, ਗਵਰਨਮੈਂਟ ਸਪੋਰਟਿੰਗ ਬਾਡੀ ਰਹੂਗੀ, ਸਾਨੂੰ ਤੁਸੀਂ ਜੋ ਕਹੋਗੇ ਅਸੀਂ ਉਵੇਂ ਜਿਵੇਂ ਕਰ ਲਾਂਗੇ। ਪਰ ਇਹ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਮੈਸੇਜ ਇਹ ਜਾਣਾ ਚਾਹੀਦਾ ਕਿ ਇਹ ਜਿਹੜੀ ਸਾਡੀਆਂ ਜਿਹੜੀਆਂ ਕੁਰਬਾਨੀਆਂ ਨੇ ਉਹ ਬਹੁਤ ਅਦੁੱਤੀ ਕੁਰਬਾਨੀਆਂ ਨੇ, ਲਾ ਮਿਸਾਲ ਕੁਰਬਾਨੀਆਂ ਨੇ, ਜਿਨ੍ਹਾਂ ਦੀ ਕੋਈ ਮਿਸਾਲ ਨਹੀਂ ਮਿਲਦੀ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹ ਮੈਸੇਜ ਪਹੁੰਚੇ ਕਿ ਜਿਹੜੀ ਸਾਡੇ ਗੁਰੂਆਂ ਦੀ ਕੁਰਬਾਨੀ ਹੈ ਉਹ ਹਮੇਸ਼ਾ ਯਾਦ ਰੱਖੀ ਜਾਊਗੀ ਔਰ ਰਹਿੰਦੀ ਦੁਨੀਆ ਤੱਕ ਯਾਦ ਰੱਖੀ ਜਾਊਗੀ।
Sir, foreign delegates ਵਿੱਚ ਕਿਸੇ ਨੂੰ
Omar Abdullah, Farooq Abdullah,
ਹਾਂਜੀ, ਉਹਨਾਂ ਨਾਲ ਵੀ ਸੰਪਰਕ, ਹਾਂਜੀ,
ਇਨਵਾਈਟ ਕੀਤਾ ਗਿਆ?
Omar Abdullah, Farooq दोनों आएंगे, शामिल होंगे।
ਉਹ ਸ਼ਾਮਲ ਹੋਣਗੇ ਜੀ।
ਸਰ, ਫੋਰਨ ਡੈਲੀਗੇਟਸ ਵਿੱਚ ਕਿਸੇ ਨੂੰ ਇਨਵਾਈਟ ਕੀਤਾ ਗਿਆ?
ਹਾਂਜੀ, ਉਹਨਾਂ ਨਾਲ ਗੱਲ। ਸਾਰੇ ਅੰਬੈਸਡਰਸ ਜਿੰਨੇ ਵੀ ਅਮਰੀਕਾ ਦੇ, ਆਸਟ੍ਰੇਲੀਆ ਦੇ, ਨਿਊਜ਼ੀਲੈਂਡ ਦੇ, ਕੈਨੇਡਾ ਦੇ, ਹੈ ਨਾ, ਇੰਗਲੈਂਡ ਦੇ ਔਰ ਜਿੰਨੇ ਵੀ ਮਤਲਬ ਜਿਹੜੇ ਕੰਟਰੀ ਨੇ ਉਹਨਾਂ ਦੇ ਅੰਬੈਸਡਰਸ ਨੂੰ ਅਸੀਂ ਸੱਦਾ ਪੱਤਰ ਦੇ ਰਹੇ ਹਾਂ।
ਹਾਂਜੀ। ਹਾਂਜੀ।
ਉੱਥੇ ਟੈਂਟ ਸਿਟੀ ਬਣ ਰਿਹਾ ਅਨੰਦਪੁਰ ਸਾਹਿਬ, ਉੱਥੇ ਰਹਿਣ ਦਾ ਪ੍ਰਬੰਧ ਵੀ ਬੜਾ ਵਧੀਆ ਹੋਊਗਾ। ਔਰ ਭਾਈ ਜੈਤਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਉਹ ਭਾਈ ਦਿਆਲਾ ਜੀ, ਉਹਨਾਂ ਦੇ ਵੀ ਅਸੀਂ ਉੱਥੇ ਮਿਊਜ਼ੀਅਮ ਵੀ ਬਣਾਏ ਨੇ ਤੇ ਉੱਥੇ ਉਹਨਾਂ ਬਾਰੇ ਡਾਕੂਮੈਂਟਰੀਜ਼, ਉਹਨਾਂ ਦੀ ਜ਼ਿੰਦਗੀ ਤੇ ਵੀ ਕਿਵੇਂ ਉਹਨਾਂ ਨੇ ਸਾਥ ਦਿੱਤਾ, ਸ਼ਹਾਦਤ ਵੇਲੇ ਕੌਣ ਕੌਣ ਨਾਲ ਆਏ, ਆਗਰੇ ਦੇ ਵਿੱਚ ਗ੍ਰਿਫਤਾਰੀਆਂ ਕਿੰਨਾ ਕਿੰਨਾ ਦੀਆਂ ਹੋਈਆਂ, ਸੋ ਸਾਰਾ ਪੂਰਾ ਇਤਿਹਾਸ ਅਸੀਂ ਜਿਹੜਾ ਉਹ ਸੌਖੀ ਲੈਂਗੁਏਜ ਦੇ ਵਿੱਚ ਕਰਕੇ ਅਸੀਂ ਸਮਝਾਵਾਂਗੇ।
मान साहब, आपने कहा कि 24 नवंबर से विधानसभा शुरू हो रही है, तो वो वहीं पे होगी?
ਹਾਂ, ਇੱਕ ਦਿਨ। ਹਾਂਜੀ, ਅਨੰਦਪੁਰ ਸਾਹਿਬ ਹੀ ਹੋਊਗਾ।